Sarbjit sangrurvi ਦੀ ਰਚਨਾ। ਕੀ ਹੋਇਆ ਜੇ ਰੱਬ ਨੇ ਭੇਜਿਆ ਧੀ ਰੂਪ ਵਿੱਚ ਪਰਿਵਾਰ? ਮਾਂ ਮੇਰੀ ਵੀ ਧੀ ਸੀ, ਉਸ ਨੂੰ ਨਾ ਦਿੱਤਾ ਕਿਸੇ ਦੁਰਕਾਰ। ਔਰਤ ਦੀ ਔਰਤ ਦੁਸ਼ਮਣ ਕਿਉਂ ਬਣੀ? ਔਰਤ ਦੀ ਔਰਤ ਦੁਸ਼ਮਣ ਕਿਉਂ ਬਣੀ? ਮੈਨੂੰ ਦੱਸੇ ਸਮੇਂ ਦੀ ਸਰਕਾਰ। ਭਰੂਣ ਹੱਤਿਆ ਰੋਕਣ ਲਈ ਹੋ, ਭਰੂਣ ਹੱਤਿਆ ਰੋਕਣ ਲਈ ਪ੍ਰਸ਼ਾਸਨ ਕੀਤੇ ਯਤਨ ਹਜ਼ਾਰ। ਸੁਣ ਦਾਈ ਰਾਮ ਪਿਆਰੀਏ, ਸੁਣ ਦਾਈ ਰਾਮ ਪਿਆਰੀਏ, ਨੀ ਤੂੰ ਇਹ ਨਾ ਕਹਿਰ ਗੁਜ਼ਾਰ। ਤੂੰ ਮਾਂ ਮੇਰੀ ਦੀ ਕੁੱਖ 'ਚ ਨਾ ਬੇਦੋਸ਼ੀ ਨੂੰ।